ਬਾਦਲ ਸਾਹਿਬ, ਪਿਛਲੇ ਟਾਈਮ 'ਚ ਢੀਂਡਸਾ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਬਾਦਲ ਪਰਿਵਾਰ ਨੂੰ, ਅਕਾਲੀ ਦਲ ਨੂੰ ਜੇ ਜਿਉਂਦਾ ਰੱਖਣਾ ਤਾਂ ਬਾਦਲ ਪਰਿਵਾਰ ਨੂੰ ਕੁਰਬਾਨੀ ਦੇਣੀ ਪਊਗੀ, ਉਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ। ਕੁਰਬਾਨੀ ਕਾਹਦੀ ਜੀ?
ਵੀ ਇਹਨਾਂ ਨੂੰ ਪਿੱਛੇ ਹਟਣਾ ਪਊਗਾ ਜੀ ਪਾਰਟੀ ਤੋਂ।
ਮੈਂ ਕੁਝ ਨਹੀਂ ਇਸ 'ਚ ਕਹਿਣਾ ਚਾਹੁੰਦਾ। ਢੀਂਡਸਾ ਸਾਹਿਬ ਸਾਡੇ ਮੁਅੱਜ਼ਜ਼ ਸਾਥੀ ਹੈ, ਮੈਂ ਉਹਨਾਂ ਦੀ ਗੱਲ ਦਾ ਕੋਈ ਕਰ
ਢੀਂਡਸਾ ਸਾਹਿਬ ਨਾਲ ਦੁਬਾਰਾ ਟਾਈ ਅਪ ਹੋ ਰਿਹਾ ਜੀ ਤੁਹਾਡਾ, ਚੱਲ ਰਿਹਾ ਕੋਈ?
ਉਹਨਾਂ ਦੀ ਨਾਰਾਜ਼ਗੀ ਕਿਵੇਂ? ਵੋਟਾਂ ਵੀ ਆ ਰਹੀਆਂ ਨੇ।
ਕਿਉਂਕਿ ਉਹਨਾਂ ਲੜਨ ਨੂੰ ਵੀ ਜਵਾਬ ਦੇ ਦੇਣਾ ਜੀ ਉਹ।
ਉਹ ਅਰਜ਼ ਹੈ ਜੀ।
ਵੀ ਢੀਂਡਸਾ ਪਰਿਵਾਰ ਨੇ ਲੋਕ ਸਭਾ ਲੜਨ ਤੋਂ ਜਵਾਬ ਦੇ ਦਿੱਤਾ ਜੀ।
ਤੁਸੀਂ ਇਹ ਸਾਡਾ ਆਪਦਾ ਅੰਦਰੂਨੀ ਮਸਲਾ ਹੈ, ਅਸੀਂ ਆਪੇ ਹੱਲ ਕਰਾਂਗੇ।
ਬਾਦਲ ਸਾਹਿਬ, ਇਹ ਤਾਂ ਅੰਦਰੂਨੀ ਮਸਲਾ, ਐਸਆਈਟੀ ਜਾਂਚ ਕਰ ਰਹੀ ਹੈ ਬੇਅਦਬੀ ਮਸਲਿਆਂ ਦੇ ਸੰਬੰਧੀ। ਤੁਸੀਂ ਐਸਆਈਟੀ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਹੋ ਜਾਂ ਅਸੰਤੁਸ਼ਟ ਹੋ?
ਅੱਜ ਹੀ ਅਖਬਾਰਾਂ 'ਚ ਆਇਆ, ਤੁਸੀਂ ਪੜ੍ਹ ਲਿਆ ਹੋਣਾ ਸਾਰੀ, ਪੂਰਾ ਡਿਟੇਲ 'ਚ ਮੈਂ ਸਾਰਾ ਜਵਾਬ ਦਿੱਤਾ ਹੈ। ਇਹ ਐਸਆਈਟੀ ਸੀ ਭਾਵੇਂ ਉਹ ਕਮਿਸ਼ਨ ਸੀ, ਇਹਨਾਂ ਨੇ ਬਣਾਈ ਅਮਰਿੰਦਰ ਸਿੰਘ ਨੇ, ਉਹਨਾਂ ਦਾ ਇੱਕੋ ਇੱਕ ਮਤਲਬ ਹੈ ਸਾਰਾ ਸੀਗਾ ਕਿ ਬਾਦਲ ਪਰਿਵਾਰ ਨੂੰ ਕਿਵੇਂ ਨਾ ਕਿਵੇਂ ਅੰਦਰ ਦੇਣਾ ਹੈ। ਔਰ ਇਹ ਇਲੈਕਸ਼ਨਾਂ 'ਚ ਤੋਂ ਵੀ ਪਹਿਲਾਂ ਇਹ ਕਹਿੰਦੇ ਰਹੇ ਨੇ, ਇਲੈਕਸ਼ਨਾਂ ਦੇ ਦੌਰਾਨ 'ਚ ਵੀ ਰਹਿੰਦੇ ਰਹੇ ਹੈ, ਕਮਿਸ਼ਨ ਬਣਾਉਣ ਤੋਂ ਪਹਿਲਾਂ ਵੀ ਇਹਨਾਂ ਨੇ ਬਣਾ ਕਿਹਾ, ਐਸਆਈਟੀ ਬਣਾਉਣ ਤੋਂ ਹੀ ਪਹਿਲਾਂ ਕਿਹਾ। ਜਦੋਂ ਸੂਬੇ ਦਾ ਚੀਫ ਮਿਨਿਸਟਰ ਤੇ ਉਹਦੇ ਮਿਨਿਸਟਰ ਤੇ ਪਾਰਟੀ ਪ੍ਰੈਜ਼ੀਡੈਂਟ ਇਹੋ ਜਿਹੀਆਂ ਗੱਲਾਂ ਕਰਨ ਤਾਂ ਫਿਰ ਅਫਸਰ ਇਨਸਾਫ ਕਿਵੇਂ ਕਰ ਸਕਦੇ?
ਸਰ, ਜਾਂਚ ਫਿਰ ਤੁਸੀਂ ਕਹਿੰਦੇ ਹੋ ਜਾਂਚ ਕਿਵੇਂ ਹੋਣੀ ਚਾਹੀਦੀ ਹੈ?
ਕੋਈ ਜਾਂਚ ਇਹਦੇ ਤੇ
ਜੇ ਉਹ ਤੋਂ ਆਪਾਂ ਸੈਟੀਸਫਾਈ ਨਹੀਂ ਹੈਗੇ ਤਾਂ ਹੋਰ ਜਾਂਚ ਕਿੱਦਾਂ ਦੀ ਹੋਣੀ ਚਾਹੀਦੀ ਹੈ, ਕਿਵੇਂ ਹੋਵੇ?
ਕਾਕਾ ਜੇ ਜਾਂਚ ਕਰਨੀ ਹੋਵੇ, ਸੁਪਰੀਮ ਕੋਰਟ ਨੂੰ ਆਖਣ ਨੂੰ ਕਿ ਜੱਜ ਮੁਕਰਰ ਕਰ ਦਿਓ।
ਕੈਪਟਨ ਸਾਹਿਬ ਨੇ ਸਭਾ ਦੇ ਵਿੱਚ ਕਿਹਾ ਜੀ ਵੀ ਜਿਹੜੀ ਇਹਦੀ ਜਾਂਚ ਦੀ ਹੈ ਉਹ ਹਾਈ ਲੈਵਲ ਤੱਕ ਜਾਊਗੀ।
ਨਹੀਂ, ਉਹਦਾ ਮਤਲਬ ਸਮਝ ਲਓ।
ਸਿੱਧੇ ਸਿੱਧੇ ਅਟੈਕ ਤੁਹਾਡੇ ਕਿਤੇ
ਮੇਰੇ ਤੇ।
ਬਾਦਲ ਸਾਹਿਬ, ਕਮਿਸ਼ਨ ਨੇ ਵੀ ਜਾਂਚ
ਦੇਖੋ, ਗੱਲ ਇਹ ਹੈ, ਜੇ ਜਾਂਚ ਜੇ ਹੋਈ ਨਹੀਂ, ਐਸਆਈਟੀ ਬਣੀ ਹੈ, ਜੇ ਚੀਫ ਮਿਨਿਸਟਰ ਕੋਈ ਗੱਲ ਆਂਹਦਾ ਹੈ ਤਾਂ ਅਫਸਰ ਫਿਰ ਇਨਸਾਫ ਕਿਵੇਂ ਕਰਨਗੇ?
ਹਾਂਜੀ।
ਇੱਕ ਇਹ ਤੁਹਾਨੂੰ ਮੈਂ ਦੱਸਾਂ, ਸਮਝੋ ਕਿ ਅੱਜ ਤੱਕ ਕਦੇ ਹੋਇਆ, ਸਾਰੇ ਹਿੰਦੁਸਤਾਨ ਦਾ ਰਿਕਾਰਡ ਵੇਖ ਲਓ, ਤੁਸੀਂ ਜਰਨਲਿਸਟ ਹੋ, ਕਦੇ ਕੋਈ ਇਨਸੀਡੈਂਟ ਹੋ ਜਾਂਦਾ, ਬੜਾ ਭੈੜੀ ਇਨਸੀਡੈਂਟ ਹੋਇਆ ਹੈ, ਤੇ ਵੀ ਚੀਫ ਮਿਨਿਸਟਰ ਨੂੰ ਇਨਵੋਲਵ ਕਰ। ਹੁਣ ਆਪਣੇ ਕਸ਼ਮੀਰ 'ਚ ਹੋਇਆ ਹੈ, ਬਹੁਤ ਵੱਡਾ ਭੈੜਾ, ਕੀ ਇਹਦੇ 'ਚ ਪ੍ਰਾਈਮ ਮਿਨਿਸਟਰ ਤੇ ਮੁਕੱਦਮਾ ਚੱਲੂਗਾ? ਸਮਝੋ ਨਾ, ਆਪਾਂ ਵੀ ਮਗਰ ਲੱਗ ਜਾਂਦੇ ਹਾਂ, ਸੋਚਦੇ ਨਹੀਂ ਵੀ ਹੈ ਗੱਲ ਕੀ ਹੈ, ਵਿੱਚੋਂ ਕੀ ਹੈ। ਪ੍ਰਾਈਮ ਮਿਨਿਸਟਰ ਦਾ ਤਾਂ ਕਸੂਰ ਹੈ ਜਾਂ ਡਿਫੈਂਸ ਮਿਨਿਸਟਰ ਤੇ ਪਰਚਾ ਹੋਊਗਾ? ਇਨਸੀਡੈਂਟ ਹੁੰਦੇ ਰਹਿੰਦੇ ਆ, ਬੜੇ ਮਾੜੇ ਭੈੜੇ ਇਨਸੀਡੈਂਟ ਹੁੰਦੇ ਆ, ਸਾਨੂੰ ਬੜੇ ਪਿਆਰੇ ਨੇ, ਲੇਕਿਨ ਉਹਦੇ ਚੀਫ ਮਿਨਿਸਟਰ ਦਾ ਕੀ, ਉਹਦੇ ਚੀਫ ਮਿਨਿਸਟਰ ਕੋਈ ਮੌਕੇ ਤੇ ਆਰਡਰ ਦਿੰਦਾ ਹੈ? ਇਹ ਤਾਂ ਐਵੇਂ ਇੱਕ ਗੱਲਾਂ ਬਣਾਈਆਂ, ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ। ਤੇ ਗੁੱਸਾ ਨਾ ਕਰੋ, ਤੁਸੀਂ ਵੀ ਅਖਬਾਰਾਂ 'ਚ ਛਾਪ ਦਿੰਦੇ ਹੋ।
ਬਾਦਲ ਸਾਹਿਬ, ਨਵਾਂ ਜਥੇਬੰਦਕ ਢਾਂਚਾ ਬਣ ਰਿਹਾ ਅਕਾਲੀ ਦਲ ਦਾ, ਜਿਵੇਂ ਢੀਂਡਸਾ ਸਾਹਿਬ ਤੇ ਹੋਰ ਆਗੂ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ, ਕੀ ਪਾਰਟੀ ਦੇ ਨਵੇਂ ਪ੍ਰਧਾਨ ਬਾਰੇ ਵੀ ਸੋਚਿਆ ਜਾ ਸਕਦਾ ਜੀ?
ਇਹ ਜੀ ਮੈਂ ਤਾਂ ਥੋੜ੍ਹਾ ਜਿਹਾ ਘੱਟ ਇਹ ਜਿਹੜਾ ਪ੍ਰਧਾਨ ਬਣਦਾ ਹੈ ਕੋਈ, ਇਹ ਐ ਨਹੀਂ ਬਣਦਾ ਕਿ ਨੋਮੀਨੇਸ਼ਨ ਹੁੰਦੀ ਹੈ, ਇਹ ਡੈਲੀਗੇਟ ਹੁੰਦੇ ਹੈ। ਕਿਸੇ ਪਾਰਟੀ ਦੇ ਲੈ ਲਓ, ਡੈਲੀਗੇਟ ਅਗਾਂਹ ਉਹਨਾਂ ਦਾ ਪ੍ਰਧਾਨ ਚੁਣਦੇ ਹੈ, ਅਗਾਂਹ ਫਿਰ ਪ੍ਰਧਾਨ ਸਾਰਾ ਢਾਂਚਾ ਬਣਾਉਂਦਾ ਹੈ।
ਬਾਦਲ ਸਾਹਿਬ,
ਇਹ ਹੁਣ ਜਿਵੇਂ ਐਮਐਲਏ ਚੁਣੇ, ਐਮਐਲਏ ਨੇ ਚੀਫ ਮਿਨਿਸਟਰ ਚੁਣ ਲਿਆ, ਤੇ ਜੇ ਮੈਂ ਕਹਿੰਦਾ ਜੀ ਮੈਂ ਤਾਂ ਅਮਰਿੰਦਰ ਨੂੰ ਮੰਨਦਾ ਨਹੀਂ, ਤਾਂ ਇਹ ਮੇਰੀ
ਨਹੀਂ ਜੀ, ਪ੍ਰਧਾਨ ਦੀ ਚੋਣ ਰੱਖੀ ਜਾ ਸਕਦੀ ਹੈ, ਚਾਹੇ ਡੈਲੀਗੇਟ ਥਰੂ ਰੱਖੀ ਜਾ ਸਕਦੀ ਹੈ, ਕੋਈ ਹੈ।
ਨਹੀਂ, ਕੋਈ ਡੈਲੀਗੇਟ ਵੀ ਉਹਦਾ ਹੁੰਦਾ ਵੀ ਇੰਨੇ ਇੰਨੇ ਡੈਲੀਗੇਟ ਆਖਣ ਵੀ ਦੁਬਾਰਾ ਚੋਣ ਕਰੋ ਤਾਂ ਹੋ ਸਕਦੀ ਹੈ। ਹੁਣ ਜੇ ਮੈਂ ਆਖਾਂ ਅਮਰਿੰਦਰ ਨੂੰ ਹਟਾਓ ਜੀ, ਤਾਂ ਇਹ ਮੇਰੀ ਬੇਵਕੂਫੀ ਹੈ, ਕਿਉਂਕਿ ਉਹਨਾਂ ਦੀ ਪਾਰਟੀ ਦਾ ਇਲੈਕਸ਼ਨ ਜਿੱਤੇ ਹੈ, ਉਹਨਾਂ ਦੇ ਐਮਐਲਏ ਨੇ ਚੁਣਿਆ ਹੈ, ਉਹਨਾਂ ਦੀ ਪਾਰਟੀ ਨੇ ਚੁਣਿਆ।
ਬਸ ਕੇਂਦਰ ਸਰਕਾਰ ਨੇ ਪਾਕਿਸਤਾਨ ਜਿਹੜਾ ਪਾਣੀ ਸੀ ਪੰਜਾਬ 'ਚ ਜਾਂਦਾ, ਹਿੰਦੁਸਤਾਨ 'ਚ ਜਾਂਦਾ, ਉਹ ਬੰਦ ਕੀਤਾ ਹੈ।
ਹਾਂਜੀ,
ਇਸ ਬਾਰੇ ਕੀ?
ਚੰਗਾ ਹੈ। ਦੇਖੋ, ਜਿਹੜਾ ਹੁਣ ਕੋਈ ਬੰਦਾ ਇੰਨੀ ਦੁਸ਼ਮਣੀ ਕਰ ਰਿਹਾ ਹੈ ਤੇ ਜੇ ਉਹਨੂੰ ਆਪਾਂ ਕੋਈ ਫਾਇਦਾ ਪਹੁੰਚਾਉਣਾ ਹੈ, ਨਾਲੇ ਉਹ ਸਾਨੂੰ ਆਪ ਤੰਗੀ ਇੱਥੇ ਹੈ, ਟਿਊਬਵੈੱਲ ਸਾਡੇ ਉੱਚੇ ਹੋ ਗਏ, ਇਹਦਾ ਪੰਜਾਬ ਨੂੰ ਫਾਇਦਾ ਹੋਊਗਾ, ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਹੋਊਗਾ।
ਸਰ, ਪੁਲਵਾਮਾ ਮਾਮਲੇ 'ਚ ਤੁਸੀਂ ਪ੍ਰਧਾਨ ਮੰਤਰੀ ਜਾਂ ਡਿਫੈਂਸ ਮਿਨਿਸਟਰ ਦੀ ਜ਼ਿੰਮੇਵਾਰੀ ਤੈਅ ਨਹੀਂ ਕਰਦੇ ਜੀ? ਤੁਸੀਂ ਕਹਿ ਰਹੇ ਹੋ ਹੁਣ ਉਹਨਾਂ ਨੇ ਕੋਈ ਜ਼ਿੰਮੇਵਾਰੀ
ਨਹੀਂ, ਉਹਦੇ 'ਚ ਉਹਨਾਂ ਦੀ ਕੀ ਜ਼ਿੰਮੇਵਾਰੀ ਹੈ?
ਨਹੀਂ ਜ਼ਿੰਮੇਵਾਰੀ।
ਨਹੀਂ, ਉਹ ਕਾਕਾ, ਕੋਈ ਗੱਲ ਹੋ ਜਾਂਦੀ ਹੈ, ਉਹ ਹੁਣ ਆਪਾਂ ਹਰ ਗੱਲ ਆਖਦੇ ਵੀ ਪ੍ਰਧਾਨ ਮੰਤਰੀ ਜਾਂ ਚੀਫ ਮਿਨਿਸਟਰ ਜਾਂ ਉਹਦੀ ਜ਼ਿੰਮੇਵਾਰੀ ਹੈ। ਹੁਣ
ਬਾਦਲ ਸਾਹਿਬ, ਕਾਂਹਲਾ ਸਾਹਿਬ ਅਕਾਲੀ ਦਲ ਲਈ ਲੰਬਾ ਸਮਾਂ ਪਾਰਟੀ 'ਚ ਰਹੇ ਆ, ਲੰਮਾ ਸਮਾਂ ਉਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਹੈ।
ਸਰ, ਆਉਣ ਵਾਲੇ ਐਮਪੀ ਇਲੈਕਸ਼ਨ ਨੇ, ਆਪੋਜੀਸ਼ਨ ਪਾਰਟੀਆਂ
ਇਹਨੇ
ਕਾਂਹਲਾ ਸਾਹਿਬ ਨੇ, ਜਿੱਥੇ ਅੱਜ ਤੁਸੀਂ ਬੈਠੇ ਹੋ, ਸਰਦਾਰ ਗੁਰਮੀਤ ਸਿੰਘ ਕਾਂਹਲਾ ਹੈ, ਤੇ ਉਹਨਾਂ ਦੇ ਪਰਿਵਾਰ ਲਈ, ਉਹਨਾਂ ਦੇ ਬੇਟੇ ਲਈ, ਇਹਨਾਂ ਨੇ ਯੂਥ ਅਕਾਲੀ ਦਲ 'ਚ ਵੀ ਪਹਿਲਾਂ ਕੰਮ ਕੀਤਾ ਹੈ।
ਬਹੁਤ ਮੈਂ ਸਤਿਕਾਰ ਕਰਦਾ ਜੀ ਉਹਨਾਂ ਦਾ।
ਪਾਰਟੀ ਲਈ ਹੁਣ ਇਹਨਾਂ ਨੂੰ ਤੁਸੀਂ ਕੀ ਆਪਣੇ ਵੱਲੋਂ?
ਸਰ ਜੀ, ਅਰਜ਼ ਹੈ ਕਿ ਮੈਂ ਕਾਂਝਲਾ ਸਾਹਿਬ, ਇਹ ਜਿਹੜੇ ਪੁਰਾਣੇ ਸਾਥੀ ਹੈ, ਇਹਨਾਂ ਦਾ ਮੇਰੇ ਦਿਲ 'ਚ ਬਹੁਤ ਸਤਿਕਾਰ ਹੈ, ਬਹੁਤ ਇੱਜ਼ਤ ਹੈ, ਔਰ ਉਹਨਾਂ ਨੂੰ ਜੋ ਕੁਝ ਕਹਿਣਗੇ ਕਰਨ ਨੂੰ ਤਿਆਰ ਹੈ।
ਜੀ ਜੀ।
ਸਰ, ਆਪੋਜੀਸ਼ਨ ਪਾਰਟੀਆਂ ਕਹਿ ਰਹੀਆਂ ਨੇ ਵੀ ਆਉਣ ਵਾਲੇ ਐਮਪੀ ਇਲੈਕਸ਼ਨਾਂ ਤੇ ਜਿਹੜਾ ਬੇਅਦਬੀ ਦਾ ਮੁੱਦਾ ਹੈ, ਬੜਾ ਭਾਰੂ ਰਹੂਗਾ ਅਕਾਲੀ ਦਲ ਦੇ ਉੱਤੇ।
ਜਿਨ੍ਹਾਂ ਨੇ
ਕੀ ਮੇਨ ਇਸ਼ੂਜ਼ ਰਹਿਣਗੇ ਸਰ?
ਨਹੀਂ, ਅਕਾਲੀ ਦਲ ਦਾ ਦੇਖੋ, ਇੱਕ ਪ੍ਰਾਪੇਗੰਡਾ ਜਿਹੜੀ ਹੈ ਨਾ ਚੀਜ਼, ਇਹ ਗਧਾ ਲਈ ਜਾਂਦਾ ਸੀ, ਉਹ ਕੋਈ ਠੱਗਾਂ ਨੇ ਬਣਾ ਲਿਆ ਵੀ ਇਹਨੂੰ ਆਖੋ ਘੋੜਾ, ਘੋੜਾ ਲਈ ਜਾਂਦਾ ਸੀ ਵੀ ਆਹ ਤੇਰਾ ਗਧਾ ਜਿਹੜਾ ਹੈ ਇਹ ਕਿੰਨੇ 'ਚ ਦੇਣਾ ਹੈ, ਅਗਲੇ ਥਾਂ ਆਖਿਆ ਗਧਾ ਕਿੰਨੇ 'ਚ ਦੇਣਾ ਹੈ, ਉਹ ਵਿਚਾਰਾ ਸਮਝ ਕੇ ਕਿਤੇ ਗਧਾ ਹੀ ਹੈ।
ਸਰ, ਕੀ ਇਸ਼ੂ ਰਹਿਣਗੇ ਫਿਰ ਆਉਣ ਵਾਲੇ ਐਮਪੀ ਦੇ ਇਲੈਕਸ਼ਨਾਂ 'ਚ?
ਪ੍ਰਾਪੇਗੰਡਾ ਡਿਵੈਲਪਮੈਂਟ, ਜਿਹੜੇ ਪੰਜਾਬ 'ਚ ਕਾਂਗਰਸ ਦੇ ਇਹਨਾਂ ਨੇ ਵਾਅਦੇ ਕੀਤੇ ਸਨ, ਕੋਈ ਇੱਕ ਵੀ ਗੁਟਕੇ ਤੇ ਹੱਥ ਰੱਖ ਕੇ, ਇੱਕ ਸਿੱਖ ਗੁਟਕੇ ਤੇ ਜਦੋਂ ਹੱਥ ਰੱਖ ਕੇ ਕੋਈ ਵਾਅਦਾ ਤੋਂ ਮੁੱਕਰਦਾ ਹੈ, ਉਹ ਇਹ ਤੋਂ ਮਾੜੀ ਗੱਲ ਕੀ ਹੋ ਸਕਦੀ?
ਬਾਦਲ ਸਾਹਿਬ, ਢੀਂਡਸਾ ਸਾਹਿਬ ਨਾਲ ਦੁਬਾਰਾ ਟਾਈ ਅਪ ਚੱਲ ਰਿਹਾ, ਪਾਰਟੀ 'ਚ ਲਿਆਉਣ ਲਈ ਕੋਈ ਗੱਲ ਹੋਈ ਹੈ ਦੁਬਾਰਾ?
ਬੇਅਦਬੀਆਂ ਦਾ ਕੋਈ ਪ੍ਰਭਾਵ ਨਹੀਂ ਰਹਿਣਾ ਸਰ?
ਬਈ ਮੈਂ ਉਹਨਾਂ ਨੂੰ ਮਿਲਿਆ, ਉਹ ਥੋੜ੍ਹੀ ਜਿਹੀ ਸਿਹਤ ਉਹਨਾਂ ਦੀ ਢਿੱਲੀ ਹੈ, ਜਿਵੇਂ ਮੇਰੀ ਸਿਹਤ ਢਿੱਲੀ ਹੈ, ਤੇ ਮੈਂ ਹੁਣ ਬਹੁਤਾ ਮੈਂ ਕੰਮ ਨਹੀਂ ਕਰਦਾ, ਸਮਝ ਗਏ ਨਾ? ਤੇ ਇਹਦਾ ਮਤਲਬ ਇਹ
ਜਨਤਕ ਸਮਾਗਮਾਂ ਤੇ ਤਾਂ ਨਿਰੰਤਰ ਜਾ ਰਹੇ ਨੇ ਜੀ ਉਹ,
ਬਸ
ਕੌਣ?
ਪਾਰਟੀ ਤੋਂ ਹੀ ਪਾਸਾ ਵੱਟ ਰਹੇ ਨੇ ਜੀ।
ਸਵਾ ਸਵਾ
ਹਾਂਜੀ,
ਜਨਤਕ ਸਮਾਗਮਾਂ ਤੇ ਤਾਂ ਨਿਰੰਤਰ ਜਾ ਰਹੇ ਨੇ, ਕਾਂਜਲਾ ਸਾਹਿਬ ਦੇ ਘਰ ਵੀ ਆਏ ਨੇ, ਪਾਰਟੀ ਤੋਂ ਹੀ ਪਾਸਾ ਵੱਟ ਰਹੇ ਨੇ। ਕੀ ਪਾਰਟੀ 'ਚ ਲਿਆਉਣ ਲਈ ਕੋਈ ਗੱਲ?
ਨਹੀਂ, ਮੈਂ ਦੇਖੋ, ਮੇਰੇ ਆਪਸੇ ਠੀਕ ਨਹੀਂ, ਉਮਰ ਹੋ ਗਈ ਹੈ, ਮੈਂ ਕੋਈ ਰੋਜ਼ ਕੰਮ ਤਾਂ ਨਹੀਂ ਕਰਦਾ, ਲੇਕਿਨ ਕਿਤੇ ਨਾ ਕਿਤੇ ਜਿਵੇਂ ਹੁਣ ਇੱਥੇ ਆਏ ਹਾਂ, ਜ਼ਰੂਰੀ ਸੀ ਇੱਥੇ ਆਉਣਾ ਹੈ, ਇਸ ਕਰਕੇ।
ਨਹੀਂ, ਉਹ ਤਾਂ ਕਹਿੰਦੇ ਆ ਜੀ ਜੇ ਬਾਦਲ ਪਰਿਵਾਰ ਪਿੱਛੇ ਹਟ ਜਾਵੇ।
ਮਜੀਠੀਆ ਜ਼ਿਆਦਾ ਸਰਗਰਮ ਚੱਲ ਰਿਹਾ ਜੀ ਸੁਖਬੀਰ ਬਾਦਲ ਦੇ ਨਾਲੋਂ, ਕਿਤੇ ਇਹ ਤਾਂ ਨਹੀਂ ਵੀ ਮਜੀਠੀਆ ਅਕਾਲੀ ਦਲ ਦਾ ਪ੍ਰਧਾਨ ਹੋ ਸਕਦਾ ਨਵਾਂ? ਕਿਉਂਕਿ ਮਜੀਠੀਆ ਵੱਲੋਂ ਕਾਫੀ ਜਦੋਂ
ਬਈ ਅਕਾਲੀ ਪ੍ਰਧਾਨ ਹੋਣਾ ਕਿਸੇ ਦੀ ਜਾਇਦਾਦ ਨਹੀਂ ਵੀ ਫਲਾਨਾ ਹੋਊਗਾ ਪ੍ਰਧਾਨ। ਤੁਹਾਨੂੰ ਦੱਸਿਆ ਨਾ ਬਣਨ ਦਾ ਤਰੀਕਾ, ਕੱਲ੍ਹ ਨੂੰ ਕਹਦੇ ਜੇ ਇਹਨਾਂ ਇਹ ਕੱਲ੍ਹ ਨੂੰ ਚੀਫ ਮਿਨਿਸਟਰ ਬਣਨਗੇ ਤੇ ਐਵੇਂ ਤਾਂ ਨਹੀਂ ਬਣ ਸਕਦੇ। ਪਹਿਲਾਂ MLA ਬਣਨ, ਇਹਨਾਂ ਦੇ ਨਾਲ ਹੋਣ, ਮੈਜੋਰਟੀ ਹੋਵੇ, ਫਿਰ ਬਣਦੇ। ਹਰ ਚੀਜ਼ ਦਾ ਕਾਨੂੰਨ ਹੈ। ਆਪਾਂ ਨੂੰ ਤੁਸੀਂ ਉਸ ਪਾਸੇ ਡੀਪਲੀ ਨਹੀਂ ਜਾਂਦੇ। ਬਿਨਾਂ ਕਾਨੂੰਨ ਤੋਂ ਕੋਈ ਗੱਲ ਨਹੀਂ, ਨਾ ਪਾਰਟੀਆਂ ਚਾਹੀਦੀਆਂ ਚੱਲਦੀਆਂ, ਨਾ ਡਿਸਪਲਿਨ ਚੱਲਦਾ। ਚੰਗਾ।